ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਨੀਸ਼ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਆ ਦੋ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ, ਆ ਦੋ ਤੁਹਾਨੂੰ ਗੱਭਣਾਂ ਦਿਖਾਉਣੀਆਂ ਤੇ ਇੱਕ ਤਾਜੀ ਸੂਈ ਆ ਵਾਲੀ ਜਿਹੜੀ ਤੁਹਾਨੂੰ ਜਰਸੀ ਸਾਹੀਵਾਲ ਕ੍ਰੋਸ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਮਨੀਸ਼ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਾਹ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ,
ਅੱਜ ਤੇ ਬੜੀ ਰੌਣਕ ਲਾਈ ਜੇ,
ਰੌਣਕ ਤੁਹਾਨੂੰ ਪਤਾ ਲੱਗੀ ਰਹਿੰਦੀ ਹੈ ਜੀ।
ਤੇ ਅੱਜ ਤੇ ਖੁਰਲੀ ਪੂਰੀ ਭਰ ਕੇ ਤੇ ਸਾਈਡ ਤੇ ਬੰਨਣੀਆਂ ਪੈਂਦੀਆਂ ਵਾ।
ਹਾਂਜੀ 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 ਉਹ ਤੇ ਹਜੇ ਆਈ ਚਲਾਈ ਤੁਹਾਨੂੰ ਪਤਾ ਚੱਲੀ ਜਾਂਦੀ ਹੈ।
ਹਾਂਜੀ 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 ਇਹ ਆ ਕਿ ਚਲੋ ਹੁਣ ਬਾਜ਼ਾਰ ਵੀ ਵਧੀਆ ਚੱਲਣ ਦਿਆ ਵਾ।
ਵਧੀਆ ਵਾ। ਹਾਂਜੀ ਹਾਂਜੀ, ਤੁਹਾਨੂੰ ਪਤਾ ਚੰਗੇ ਮਾਲ ਦਾ ਭਾਜੀ ਗਾਹਕ ਚੰਗਾ ਹੀ ਪੈਂਦਾ ਵਾ।
ਹਾਂਜੀ ਹਾਂਜੀ ਚਲੋ।
ਹਾਂਜੀ, ਚੀਜ਼ ਚੰਗੀ ਹੋਏ ਨਾ, ਭਾਵੇਂ ਕਿੱਲਾ ਆਪਣਾ ਫੁੱਲ ਵੀ ਹੋਏ ਤਾਂ ਰਿਹਾ ਨਹੀਂ ਜਾਂਦਾ।
ਅੱਛਾ।
ਹੁਣ ਮੇਰੇ ਕੋਲ ਤੁਹਾਡੇ ਸਾਹਮਣੇ ਇੱਕ ਦੋ ਬਾਹਰ ਬੰਨੀਆਂ ਜੀ, ਤੇ ਆਹ ਮੈਨੂੰ ਚੰਗੀ ਲੱਗੀ, ਫਾਰਮ 'ਚ ਬੈਠ ਲਈਏ ਤੇ ਮੈਂ ਚੇਚਾ ਜਾ ਕੇ ਭਾਵੇਂ ਰਾਤ ਉਰੇ ਪਰੇ ਕਰਕੇ ਬੰਨਣੀ ਪੈਂਦੀ, ਲੈ ਲਈਏ।
ਹਾਂਜੀ ਹਾਂਜੀ। ਅੱਛਾ, ਠੀਕ ਹੈ
ਹਾਂਜੀ, ਚੀਜ਼ ਜਿਹੜੀ ਚੰਗੀ ਲੱਗੇ ਉਹ ਲੈ ਲੈਣੀ ਹੈ ਜੀ, ਭਾਵੇਂ ਕਿਸੇ ਦੇ ਘਰ ਨਾ ਦਿਹਾੜੀ ਬੰਨਣੀ ਪਵੇ।
ਠੀਕ ਹੈ ਠੀਕ ਹੈ ਜੀ। ਚਲੋ ਨਾਮ ਦੱਸ ਦੇ ਕਰੀਏ ਆਪਣਾ।
ਹਾਂਜੀ, ਨਾਮ ਮੇਰਾ ਭਾਜੀ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ, ਤੇ ਮੋਬਾਈਲ ਨੰਬਰ ਹੈ ਤਿਰਾਸੀ ਸੱਠ ਦਸ ਗਿਆਰਾਂ ਅਠਾਨਵੇਂ, ਇਸੇ ਨੰਬਰ ਤੇ WhatsApp ਚੱਲਦਾ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ, ਚਲੋ ਫਿਰ ਸ਼ੁਰੂਆਤ ਫਿਰ ਇਹਦੇ ਤੋਂ ਹੀ ਆਪਾਂ ਕਰ ਲਈਏ। ਕਾਫੀ ਪਿਆਰੀ ਜੀ ਵੈੜ ਹੈ ਜਿਹੜੀ, ਠੰਡੀ ਧੀਰੀ ਜੀ ਉਤਰਾ।
ਹਾਂਜੀ, ਜੇ ਤੋਂ ਮਰਜ਼ੀ ਚੱਲ। ਬਹੁਤ ਜੀ ਬਹੁਤ ਠੰਡੀ ਧੀਰੀ ਹੈ ਕਰਮਾਂ ਵਾਲੀ ਜੀ।
ਅੱਛਾ
ਇਹ ਤੇ ਬ੍ਰਾਂਡਡ ਪੀਸ ਹੈਗਾ ਜੀ, ਸਪੈਸ਼ਲ ਜਿਹਨੂੰ ਕਹਿੰਦੇ ਆ ਨਾ, ਚੰਗੇ ਫਾਰਮ ਚੋਂ ਲਈ ਆ ਬੱਚੀ ਆ, ਫਾਰਮ ਦਾ ਟੈਗ ਵੀ ਲੱਗਾ ਜਿਹਦੇ, ਦਿਖਾ ਦਿਓ ਭਾਵੇਂ ਦਿਖਾ ਦਿਓ।
ਅੱਛਾ, ਠੀਕ ਹੈ। ਸਿੰਗ ਭਾਵੇਂ ਹੈਗੇ ਆ, ਤਿੱਖੇ ਨਹੀਂ ਆ।
ਬਹੁਤ ਹੀ ਕੁਆਲਿਟੀ ਦੀ ਹੈ ਜੀ, ਰਾਜੀ ਬਹੁਤ ਹੈ, ਠੰਡੀ ਸੀਲ ਹੈ,
ਝੋਂਗਾ ਸਿੰਗ ਆ ਤੇ ਅੱਗੇ ਵੱਡੇ ਆ ਸਿੰਗ ਜਿਹੜੇ, ਤਿੱਖੇ ਨਹੀਂ ਆ।
ਹਾਂ,
ਆਹ ਦੇਖ ਸਕਦੇ ਜੇ, ਚੌਵੀ ਨੰਬਰ ਤੇ ਆ ਗਿਆ।
ਬਹੁਤ ਕੁਆਲਿਟੀ ਵਾਲੀ ਹੈ ਜੀ। ਝਾਲਰ ਝੂਲਰ ਹੰਪ ਹੁੰਪ।
ਠੀਕ ਹੈ, ਥਾਨ ਦੇਖ ਸਕਦੇ ਇਹਦਾ ਇੱਕ ਵਾਰੀ। ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਬੱਚਾ ਇਹਦੇ ਵੀਰ ਜੀ ਮਗਰ ਵੱਛਾ ਜੇ, ਉੱਦਾਂ ਪੂਰੀ ਸੀਲ ਸਾਊ ਹਰਪ੍ਰੀਤ ਜੀ, ਜਿੱਥੇ ਤੱਕ ਮਰਜ਼ੀ ਲੱਤਾਂ ਤੇ ਫੇਰੀ ਜਾਓ, ਪੂਰੀ ਠੰਡੀ ਧੀਰੀ ਆ, ਬਹੁਤ ਘੱਟ ਲੱਭਦੀਆਂ।
ਇਹਦੇ ਮਗਰ ਬੱਚਾ। ਇਦਾਂ ਵੀ ਪੂਰੀ ਠੰਡੀ ਧੀਰੀ ਆ। ਇਹਦੀਆਂ ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ।
ਹਾਂਜੀ, ਇਹ ਵੀਰ ਜੀ ਪਰਸੋਂ ਸੂਈ ਜੇ ਰਾਤੀ।
ਤੇ ਕਿੰਨਾ ਕੁ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ? ਅੱਛਾ, ਤੇ ਜੇ ਤਾਂ ਬੋਲਾ ਹੀ ਹੋਣਾ ਤੇ ਕਿੰਨਾ?
ਹਾਂਜੀ, ਬੋਲਾ ਵੀਰ ਜੀ ਇਹਦੇ ਕੋਲ ਹੈਗਾ ਜੇ, ਬੋਲਾ ਇਹਦੇ ਕੋਲ ਜਿਹੜਾ ਇਸ ਟਾਈਮ ਚੋਜ ਦੇਣਾ ਹਰਪ੍ਰੀਤ ਜੀ ਤੇਰਾਂ ਤੋਂ ਚੌਦਾਂ ਕਿਲੋ। ਹਾਂਜੀ, ਵੀਹ ਪਲੱਸ ਦੀ ਮੈਨੂੰ ਗਾਰੰਟੀ ਮਿਲੀ ਹੈ ਜੀ।
ਅੱਛਾ, ਤੇਰਾਂ ਚੌਦਾਂ ਲੀਟਰ ਬੋਲਾ ਤਿਆਰ ਆ।
ਪਹਿਲੇ ਸੂਏ ਦਾ ਰਿਕਾਰਡ ਇਹਦਾ ਹਰਪ੍ਰੀਤ ਜੀ ਅਠਾਰਾਂ ਕਿਲੋ ਦਾ ਫਾਰਮ ਚੋਂ ਲਈ ਆ। ਮੈਂ ਪੂਰੀ ਡਿਟੇਲ ਬਕਾਇਦਾ ਵੀਡੀਓ ਵੀ ਦਿਖਾ ਦਾਂਗਾ ਫਾਰਮ ਦੀ, ਠੀਕ ਹੈ ਨਾ।
ਅੱਛਾ ਅੱਛਾ,
ਆਪਾਂ ਇਹ ਨਹੀਂ ਕਿ ਮੂੰਹ ਨਾਲ ਕਹਿ ਦੇਣਾ ਕਿ ਲਈ ਹੈ, ਲਈ ਉਹਦੀ ਪੂਰੀ ਡਿਟੇਲ ਵੀ ਦਾਂਗੇ ਜਿਹੜਾ ਕੋਈ ਵੀਰ ਦਾ ਕੇ।
ਠੀਕ ਹੈ। ਤੇ ਦੁੱਧ ਵੀਹ ਤੋਂ ਬਾਹਰ ਆ ਕੀ ਚਵਾਈ ਜਾ।
ਹਾਂਜੀ, ਵੀਹ ਪਲੱਸ ਦੀ ਹਰਪ੍ਰੀਤ ਜੀ ਗਾਰੰਟੀ ਹੈ ਫੁੱਲ।
ਲਿਆ ਫਿਰ ਤੋਰੋ।
ਹਾਂਜੀ,
ਬਾਕੀ ਇਹ ਬੜੀ ਕਮਾਲ ਦੀ ਅਲੱਗ ਜਿਹੀ ਚੀਜ਼ ਹੈ ਜਿਹੜੀ ਇਹ ਵੀ, ਸ਼ਾਂਤ ਜੀ ਵੈੜ ਹੈ ਜਿਹੜੀ।
ਡਿਫਰੈਂਟ ਚੀਜ਼ ਹੈ ਜੀ। ਆ ਦੇਖੋ, ਬਹੁਤ ਰੀਅਰ ਲੱਭਦੀਆਂ ਇਹੋ ਜਿਹੀਆਂ ਚੀਜ਼ਾਂ। ਵੇਖੋ
ਹਾਂ, ਦੇਖ ਸਕਦੇ ਜੀ। ਬਾਕੀ ਕੱਦ ਵਜਨ ਪੱਖੋਂ ਵੀ ਪੂਰੀ ਚੰਗੀ ਹੈ, ਪੂਰੀ ਰਾਜੀ ਆ।
ਕੱਦ ਪੂਰਾ ਰਾਜੀ ਵੇਖੋ ਵਸੀ ਹੈ ਜੀ, ਲੇਵਾ ਦਿਖਾਓ ਇਹਦਾ।
ਪਿੱਛੇ ਵੀ ਪੂਰੀ ਆ, ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਹਾਂ ਪੂਰੀ ਹੈਵੀ ਬੋਡੀ weight ਦੀ ਆ।
ਪੂਰੀ ਰਾਜੀ ਆ, ਵੇਖੋ ਪੂਰੀ ਗੁੰਦਵੀਂ ਹੈ ਜੀ, ਕੱਦ ਵਜਨ ਵੀ ਪੂਰਾ।
ਲੈ ਜਾ ਲੈ ਜਾ ਵੀਰ ਜੀ,
ਥਣ ਦੀ ਕੁਆਲਿਟੀ ਦਿਖਾਓ ਇਹਦੀ, ਕੱਦ ਵਜਨ ਦਿਖਾਓ ਵੀਰ ਜੀ ਦਾ ਕਿੱਡਾ ਵਜਨ, ਵੱਡੀਆਂ ਗਾਵਾਂ ਜਿੱਡਾ ਕੱਦ ਜੇ ਇਹਦਾ, ਕੋਈ ਲਿੱਸੀ ਮਾੜੀ ਨਹੀਂ।
ਕੱਦ ਵਜਨ ਪੱਖੋਂ ਪੂਰੀ ਚੰਗੀ। ਤੇ ਛੱਡੋ ਹਾਂ ਵੀਰ ਜੀ ਬੱਚਾ ਇਹਦੇ ਥੱਲੇ ਕਰੀ, ਇਹਦਾ ਚਵਾ ਆਪਾਂ ਦਿਖਾ ਦਈਏ, ਪਤਾ ਲੱਗ ਜੂ ਠੰਡੀ ਧੀਰੀ ਦਾ।
ਲਓ ਲਓ, ਬਹੁਤ ਠੰਡੀ ਧੀਰੀ ਹੈ ਜੀ। ਆ ਨਾੜੂਆ ਦਿਖਾਲ ਤੋਂ ਨਾਲ ਬੱਚੇ ਦਾ, ਪਰਸੋਂ ਦੀ ਸੂਈ ਜੀ,
ਨਾੜੋ ਵੀ ਬੱਚੇ ਦਾ ਨਾਲ ਹੀ ਆ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਰੱਸੀ ਪਾ ਲੈਣੀ ਇੱਕ ਵਾਰੀ ਨਾਲ।
ਬਿਲਕੁਲ ਪੋਲੀ ਜੀ ਹਰਪ੍ਰੀਤ ਜੀ, ਰੱਸੀ ਪਾਉਣੀ ਹੈ, ਕੋਈ ਉਹੋ ਜੀ ਗੱਲ ਨਹੀਂ।
ਠੀਕ ਆ,
ਠੰਡੀ ਧੀਰੀ ਪੂਰੀ ਹੈ, ਬਾਲਟੀ ਥੱਲੇ ਰੱਖ ਕੇ ਜੋ
ਬੱਚੇ ਨੂੰ ਬੰਨਤਾ, ਇਹਦੇ ਥਣ ਦੇਖ ਸਕਦੇ ਜੇ ਇਹਦੇ। ਚਲੋ ਵੀਰ ਜੀ ਦਿਖਾ ਦਈਏ ਇਹਦਾ ਚਵਾ।
ਠੰਡੀ ਧੀਰੀ ਹਰਪ੍ਰੀਤ ਜੀ, ਏਦਾਂ ਬਾਲਟੀ ਧਰਨੀ ਥੱਲੇ ਤੇ ਚਵਾ ਪਿਛਲੇ ਥਣਾਂ ਦਾ ਵੇਖਿਓ, ਕਿੱਡੀ ਕਿੱਡੀ ਮੋਟੀ ਧਾਰ ਤੇ ਪੋਲੀ ਹੈ,
ਅੱਛਾ ਠੀਕ ਹੈ ਜੀ,
ਕੋਈ ਇਹਨੇ ਭੁੜਕਣਾ ਨਹੀਂ, ਨਾ ਕੋਈ ਵੰਡ ਦੀ ਲੋੜ ਆ।
ਠੀਕ ਹੈ।
ਮੋਟੀ ਧਾਰ ਹੈ, ਚਵਾ ਬਹੁਤ ਵਧੀਆ,
ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਨਾ ਦੇਖ, ਇੱਕ ਵਾਰੀ ਦੂਰ ਤੋਂ ਤੁਹਾਨੂੰ ਦਿਖਾ ਦਈਏ ਇਸ ਤਰ੍ਹਾਂ ਹੀ।
ਬਹੁਤ ਪੋਲੀ ਹੈ ਜੀ,
ਹਾਂ ਦੇਖ ਸਕਦੇ ਜੀ, ਬੱਚਾ ਗਾੜੀ ਬੰਨਿਆ ਵਾ।
ਬਹੁਤ ਢਿੱਲੀ ਹੈ,
ਤੇ ਮੇਨ ਮੇਨ ਗੱਲ ਇਹ ਹੈ ਕਿ ਠੰਡੀ ਧੀਰੀ ਹੈ ਜਿਹੜੀ, ਇਹੋ ਜਿਹੀ ਗਾਂ ਠੰਡੀ ਧੀਰੀ ਲੱਭਣੀ ਬੜੀ ਮੁਸ਼ਕਲ ਆ, ਚੰਗੇ ਦੁੱਧ ਵਾਲੀ ਹੋਵੇ।
ਬਹੁਤ ਜ਼ਿਆਦੀ, ਬਹੁਤ ਜ਼ਿਆਦਾ
ਠੀਕ ਹੈ ਵੀਰ ਜੀ, ਫਿਰ ਵੀਰ ਦਏ ਡੀਕਨ ਆਪਣੇ, ਦੱਸੀਏ ਆਪਾਂ ਮੁੱਲ। ਇਹ ਕਰੀਏ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਫਿਰ ਤੋਂ ਦੇਖ ਸਕਦੇ ਜੇ। ਬਾਕੀ ਜਿਹੜੇ ਵੀਰਾਂ ਨੂੰ ਪਰਖਿਆ ਇਹਨਾਂ ਚੀਜ਼ਾਂ ਦੀ, ਉਹਨਾਂ ਨੇ ਆਪੇ ਪਛਾਣ ਲੈਣਾ ਵਾ।
ਬਿਲਕੁਲ ਵੀਰ ਜੀ। ਸੂਈ ਵੀ ਤਾਜ਼ੀ ਹੈ, ਬੌਲੇ ਤੇ ਹਜੇ ਵੱਛੀ।
ਹਾਂਜੀ ਹਾਂਜੀ।
ਹਾਂਜੀ, ਕਿਉਂਕਿ ਇਹ ਚੰਗੇ ਫਾਰਮ ਚੋਂ ਲਈ ਆ, ਪੂਰਾ ਫੁੱਲ ਰਿਕਾਰਡ ਵੀਹ ਪਲੱਸ ਦਾ
ਬਾਕੀ ਇਹ ਆ ਕਿ ਜਿਹੜਾ ਵਾ ਦੁੱਧ ਵੀ ਇਹਨਾਂ ਦਾ ਜਿਹੜਾ ਵਾ ਸੰਘਣਾ ਹੁੰਦਾ ਵਾ।
ਦੁੱਧ ਵੀ ਵੀਰ ਜੀ। ਜੇ ਤੇ ਇਹਦਾ ਵੀਹ ਕਿਲੋ ਦੁੱਧ ਤੇ ਚਾਲੀ ਕਿਲੋ ਵਾਲੀ ਗਾਂ ਦੇ ਬਰਾਬਰ ਆ। ਹਾਂਜੀ, ਕਿਉਂਕਿ ਅਸੀਂ ਘਰ ਵਰਤੇ ਨਾ ਰਾਤੀ, ਬਹੁਤ ਹੀ ਸੰਘਣਾ ਜੇ, ਬੋਲਾ ਲਾ ਲਓ ਤੁਸੀਂ, ਬਹੁਤਾ ਹੀ ਵਧੀਆ।
ਹਾਂਜੀ ਹਾਂਜੀ। ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਜੀ ਇਹੋ ਜਿਹੇ ਕਿ ਜਿਹਦੇ ਅਣਮੁੱਲੀਆਂ ਨੇ, ਇਹਨਾਂ ਦਾ ਲੱਖ ਵੀ ਕਰ ਲਈਏ ਉਹ ਵੀ ਥੋੜਾ ਵਾ।
ਅੱਛਾ ਠੀਕ ਆ।
ਹਾਂਜੀ, ਰੇਟ ਆਪਾਂ ਇਹਦਾ ਫਿਕਸ ਹੀ ਕਰਾਂਗੇ, ਉਹ ਚੋਂ ਮਾਨਤਾਨ ਛੋਟ ਆਪਣੀ ਮਰਜ਼ੀ ਨਾਲ ਕਰਾਂਗੇ।
ਅੱਛਾ, ਛੋਟ ਹੀ ਕਰਨੀ ਬਸ।
ਠੀਕ ਹੈ ਜੀ। ਮੁੱਲ ਭਾਵੇਂ ਇਹਦਾ ਜਿੰਨਾ ਮਰਜ਼ੀ ਸੱਤਰ ਅੱਸੀ ਕਰ ਲਈਏ, ਲੱਖ ਕਰ ਲਈਏ, ਇਹ ਪਚਵੰਜਾ ਹਜ਼ਾਰ ਦੇ ਵਿੱਚ ਹਰਪ੍ਰੀਤ ਜੀ ਛੋਟ ਹੋਏਗੀ, ਬਿਲਕੁਲ ਛੋਟ ਹੈ ਜੀ।
ਅੱਛਾ, ਪਚਵੰਜਾ ਹਜ਼ਾਰ ਚੋਂ ਛੋਟ ਕਰ ਦੋ।
ਮੂੰਹੋਂ ਛੇ ਦੰਦ ਆ ਜੀ, ਛਿੱਗੀ ਆ, ਸੂਆ ਦੂਜਾ ਜੀ ਇਹਦਾ ਪੱਕਾ।
ਠੀਕ ਹੈ ਜੀ।
ਹਾਂਜੀ, ਬਾਕੀ ਦਿਖਾ ਦਿਓ ਵਜਨ ਵਜਨ ਸਾਂਭੀ ਪੂਰੀ ਆ।
ਤੇ ਬਾਕੀ ਕੋਈ?
ਜੇ ਮੇਰਾ ਵੀਰ ਕੋਈ ਚੰਗੀ ਸੇਵਾ ਵਾਲਾ ਲੈ ਕੇ ਤਾਂ ਦੁੱਧ ਵੀਹੋਂ ਬਾਹਰ ਚ ਵਾਜੂਗੀ, ਕਿਉਂਕਿ ਲੇਵੇ ਲੂਵੇ ਦੀ ਬਹੁਤ ਖੁੱਲੀ ਆ।
ਠੀਕ ਹੈ ਜੀ। ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂ, ਜੇ ਕਹਿੰਦੇ ਉਹ ਤਾਂ ਤੋੜ ਕੇ ਦਿਖਾ ਦਿੰਦੇ, ਹੁਣ ਪਸਮਾ ਲੱਗਾ ਵੱਛੀ ਦਾ।
ਹੁਣ ਜਿਹੜੀਆਂ ਵਾ ਤੁਹਾਨੂੰ ਇੱਧਰ ਆ ਗੱਭਣ ਵੈੜ ਇੱਕ ਤੁਹਾਨੂੰ ਦਿਖਾਉਣੀ ਆ।
ਹਾਂਜੀ,
ਵੈੜ ਤੇ ਇਹ ਵੀ ਵੀਰ ਜੀ ਬੜੀ ਖੂਬਸੂਰਤ ਜੇ,
ਬਹੁਤ ਹਰਪ੍ਰੀਤ ਜੀ, ਇਹ ਜੋੜਾ ਹੀ ਫਾਰਮ ਚੋਂ ਜੀ, ਬਹੁਤ ਹੀ ਮੈਂ ਕਹਿੰਦਾ ਬ੍ਰਾਂਡਡ ਪੀਸ ਹੈ ਵੀਰ ਜੀ।
ਕੱਦ ਕਾਠ ਵੀ ਪੂਰਾ ਉੱਚਾ ਵਾ ਇਹਦਾ ਹਨਾ। ਹਾਂ ਦੇਖ ਸਕਦੇ। ਸੂਆ ਕਿੰਨਾ ਵਾ ਪਹਿਲਾਂ ਹੀ?
ਸੂਆ ਵੀਰ ਜੀ ਪਹਿਲਾਂ ਹੀ ਜੇ।
ਕਿੰਨਾ ਕੁ ਲੈ ਜੂ ਟਾਈਮ?
ਟਾਈਮ ਵੀਰ ਜੀ ਪੰਦਰਾਂ ਤਰੀਕ ਨੂੰ ਦੇ ਦਿਨ ਪੂਰੇ ਜੇ, ਆਪਾਂ ਇਹ ਨਹੀਂ ਕਹਿਣਾ ਕਿ ਦਸ ਦਿਨ ਲੈਂਦੀ ਆ, ਪੰਜ ਲੈਂਦੀ ਆ, ਹਨਾ ਜੀ। ਬਿਲਕੁਲ ਜੋ ਰਿਕਾਰਡ ਦੇ ਹਿਸਾਬ ਨਾਲ।
ਅੱਛਾ, ਮਤਲਬ ਵੀਹ ਪੰਜੀ ਦਿਨ ਖੜਦੀ ਆ।
ਹਾਂਜੀ, ਨਹੀਂ ਵੀਹ ਦਿਨ ਤੋਂ ਵੱਧ ਨਹੀਂ ਹਰਪ੍ਰੀਤ ਜੀ ਖੜਦੀ। ਤੇ ਹਾਂਜੀ,
ਅੱਛਾ, ਵੀਹ ਕੁ ਦਿਨ ਹੀ।
ਠੀਕ
ਵੀਹ ਕੁ ਦਿਨ ਤਕਰੀਬਨ ਖੜੂਗੀ, ਪੰਦਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਆ। ਕੋਈ ਦੋ ਚਾਰ ਦਿਨ ਵੱਧ ਲੈ ਜੇ, ਘੱਟ ਲੈ ਜੇ, ਹਨਾ ਜੀ, ਕਹਿ ਨਹੀਂ ਸਕਦੇ ਆਪਾਂ, ਸਹੀ ਕਹਿ ਕੇ ਦੇਣੀ ਆ।
ਠੀਕ ਹੈ। ਹਾਂਜੀ।
ਬਾਕੀ ਵੱਛੀ ਬਹੁਤ ਵਧੀਆ, ਕੱਦ ਬਹੁਤ ਆ, ਵੇਲ ਬਹੁਤ ਆ।
ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਜਿਹੜੇ ਫਾਰਮ 'ਚੋਂ ਲਈ ਹੁੰਦੀਆਂ ਪਹਿਲੇ ਸੂਏ ਤੀਹ ਪੰਜੀ ਤੀਹ ਪੰਜੀ ਇੱਥੇ ਕਿ ਚੱਲਦੀਆਂ ਵੱਛੀਆਂ।
ਅੱਛਾ
ਹਾਂਜੀ, ਇਹਦਾ ਵੀ ਪੰਜੀ ਪਲੱਸ ਦਾ ਉਹਨਾਂ ਨੇ ਸਾਨੂੰ ਕਹਿ ਕੇ ਦਿੱਤੀ ਹੈ ਜੀ। ਹਾਂਜੀ, ਬਾਕੀ ਦੁੱਧ ਆ ਇਹਨਾਂ ਸਾਂਭ ਤੇ ਬਰੀਡ ਬਹੁਤ ਆ।
ਅੱਛਾ, ਲਿਆ ਖੋਲੋ ਫਿਰ ਤੋਰੀ। ਠੀਕ ਹੈ ਜੀ। ਬਾਕੀ ਅਜੇ ਹਵਾਨਾ ਭਰਨਾ ਵਾ ਇਹਨੇ।
ਹਾਂ, ਇਹਦੇ ਭਰਦੀ ਹੋਣਾ, ਵੇਖੋ ਫੇਸ ਵੇਖੋ ਇਹਦਾ ਜੀ,
ਪੂਰੀ ਖੂਬਸੂਰਤ ਵੈੜ ਹੈ ਜਿਹੜੀ,
ਕੱਦ ਵੀ ਪੂਰਾ, ਬੇਲ ਵੀ ਪੂਰੀ,
ਕੱਦ ਕਾਠ ਵੀ ਚੰਗਾ। ਬਾਕੀ ਅਜੇ ਹਵਾਨਾ ਭਰਨਾ ਵਾ ਇਹਨੇ, ਅਜੇ ਵੀਹ ਦਿਨ ਖੜਦੀ ਆ ਸੂਣ ਚ, ਤੇ ਹਵਾਨਾ ਹੁਣ ਤੋਂ ਹੀ ਆਪਾਂ ਦੇਖ ਸਕਦੇ ਚੰਗਾ ਵਿਖਾਉਣਾ ਸ਼ੁਰੂ ਕਰਤਾ ਇਹਨੇ।
ਫੇਸ ਕੁਆਲਿਟੀ ਦਿਖਾਓ ਜੀ,
ਪੂਰੀ ਖੂਬਸੂਰਤ ਵੈੜ ਹੈ ਜਿਹੜੀ।
ਆ ਦਿਖਾਓ ਯਾਰ, ਨੁਕਰੀ ਘੋੜੀ ਹੁੰਦੀ ਨਾ ਜਿੱਦਾਂ ਹਰਪ੍ਰੀਤ ਜੀ।
ਠੀਕ ਹੈ ਜੀ, ਜਿੱਦਾਂ ਬਾਹਰਲੇ ਦੇਸ਼ ਮੰਗਾਈ ਹੁੰਦੀ ਆ।
ਹਾਂਜੀ, ਚਲਾ ਜਾਂਦਾ ਬਿਲਕੁਲ ਅੰਗਰੇਜ਼ਣ ਆ ਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਲੈ ਜੇ। ਤੇ ਅੱਛਾ, ਮੂੰਹ ਚੋਗੀ ਆ।
ਦੰਦੋਂ ਵੀ ਚੌਗੀ ਜੀ ਹਰਪ੍ਰੀਤ ਜੀ। ਹਾਂਜੀ, ਮੂੰਹ ਚਾਰ ਦੰਦ ਆ, ਠੰਡੀ ਧੀਰੀ ਪੂਰੀ ਹੈ ਜੀ।
ਠੀਕ ਹੈ।
ਆ ਦੇਖ ਥਣ ਬਹੁਤ ਬਣਾਊ ਆ ਬਹੁਤ ਕੁਆਲਿਟੀ ਦਾ ਥਣ ਬਣੂਗਾ ਹਰਪ੍ਰੀਤ ਜੀ।
ਥਣ ਹੁਣ ਤੋਂ ਹੀ ਜਿਹੜਾ ਵਧੀਆ ਵਾ ਸਾਈਜ਼ ਥਣਾਂ ਦਾ। ਤੇ ਕੀ ਰੱਖੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਇਹਦਾ ਹਰਪ੍ਰੀਤ ਜੀ ਤਿਆਰ ਹੋਈਦਾ ਜੇ ਤੁਹਾਨੂੰ ਪਤਾ ਹੀ ਹੈ ਵੀ ਅੱਸੀ ਪਚਾਸੀ ਹਜ਼ਾਰ ਦੀ ਹੈ ਜੀ।
ਹਾਂਜੀ।
ਹਾਂਜੀ, ਇਹ ਹੁਣ ਮੁੱਲ ਇਹਦਾ ਫੋਨ ਤੇ ਕਰਾਂਗੇ, ਸਾਂਭ ਛੱਡ ਕੇ ਦੇ ਦਾਂਗੇ ਆਪਾਂ। ਹਾਂਜੀ ਬਿਲਕੁਲ ਜੀ।
ਅੱਛਾ, ਕੋਈ ਫੋਨ ਲਾ ਲੇ ਹਨਾ ਇੱਕ ਵਾਰੀ,
ਹਾਂਜੀ, ਕਿਉਂਕਿ ਕੱਚੀ ਹੈ, ਜੇ ਨਹੀਂ ਫਿਰ ਆਪਾਂ ਅਗਲੇ ਜਦੋਂ ਤਿਆਰ ਹੋਏਗੀ, ਤਿਆਰ ਹੋਈ ਵੀਡੀਓ ਪਾਵਾਂਗੇ, ਫਿਰ ਪਤਾ ਲੱਗੂ ਵੀਰਾਂ ਨੂੰ ਕੀ ਚੀਜ਼ ਵਾ।
ਫਿਰ ਫਿਰ ਤਿਆਰ ਕਰਕੇ ਵੇਚਾਂਗੇ। ਤੇ ਟਾਈਮ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ, ਇਹ ਵੀ ਪਹਿਲਾ ਸੂਆ ਜੀ ਹਰਪ੍ਰੀਤ ਜੀ।
ਅੱਛਾ, ਇਹਦਾ ਪਹਿਲਾ ਸੂਆ ਹੈ।
ਹਾਂਜੀ, ਬਿਲਕੁਲ ਰਾਜੀ ਵੱਛੀ ਹੈ ਜੀ, ਇਹ ਵੀ ਗੁੰਦਮੀ ਹੈ ਪੂਰੀ।
ਸਾਂਭੀ ਸੁੰਭੀ ਤੇ ਇਹ ਵੀ ਚੰਗੀ ਹੈ ਹਨਾ। ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਵੀ ਹਰਪ੍ਰੀਤ ਜੀ ਕੋਈ ਦਸ ਤੋਂ ਬਾਰਾਂ ਦਿਨ ਲੈ ਜਾਏਗੀ।
ਦਸ ਬਾਰਾਂ ਦਿਨ ਲੈ ਜਾਊਗੀ।
ਹਾਂਜੀ, ਭਰਦੀ ਹੈ ਜੀ ਲੇਵਾ ਜੀ।
ਆਹ ਦੇਖ ਸਕਦੇ ਚੰਗੀ ਭਰਨ ਦੀ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਇੱਦਾਂ ਦੀ ਜਾਤ ਪਾਤ ਦਾ ਚੌਦਾਂ ਪੰਦਰਾਂ ਕਿਲੋ ਖੁੱਲਾ ਡੋਲਾ ਦੁੱਧ ਕੱਢੂਗੀ।
ਚੌਦਾਂ ਪੰਦਰਾਂ ਲੀਟਰ ਚਵਾਈ ਜਾਊਗੀ। ਲਿਆ ਖੋਲੋ, ਤੋਰ ਦਈਏ।
ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰੋ, ਪੂਰੇ ਟੌ ਟੱਪੇ ਵਾਲੀ ਵੱਛੀ ਹੈ।
ਛੋਟਾ ਜਿਹਾ ਚਿਹਰਾ ਵਾ ਇਹਦਾ, ਕ੍ਰੋਸ ਬਰੀਡ ਆ, ਪਹਿਲਾ ਸੂਆ ਹੈ। ਹਵਾਨਾ ਜਿਹੜਾ ਕੰਪੈਕਟ ਜੇ ਇਹਨੇ ਤਿਆਰ ਕਰਨਾ, ਕਾਫੀ ਖੂਬਸੂਰਤ ਹਵਾਨੇ ਦੀ ਸ਼ੇਪ ਜਿਹੜੀ ਇਹਦੀ ਆਉਂਦੀ ਆ।
ਬਹੁਤ ਵਧੀਆ ਹਰਪ੍ਰੀਤ ਜੀ ਤਿਆਰ ਕਰੂਗੀ।
ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਹੈ। ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਰੱਖ ਦਈਏ?
ਮੁੱਲ ਹਰਪ੍ਰੀਤ ਜੀ ਇਹਦਾ ਵੀ ਭਾਵੇਂ ਵੱਛੀ ਤਿਆਰ ਹੋਈ ਭਾਵੇਂ ਪੰਜਾਹ ਹਜ਼ਾਰ ਦੀ ਵੇਚ ਲਈਏ।
ਹਾਂਜੀ।
ਹਾਂਜੀ ਜੀ, ਹੁਣ ਆਪਾਂ ਸਾਂਭ ਛੱਡ ਕੇ ਵੱਛੀ ਦੇ ਦਾਂਗੇ ਇਹਦੀ ਜੈਸ ਨੂੰ ਹਰਪ੍ਰੀਤ ਜੀ ਛੱਤੀ ਹਜ਼ਾਰ ਦੀ ਕਰ ਦਾਂਗੇ, ਛੱਤੀ ਹਜ਼ਾਰ ਦੀ ਕਰ ਦਾਂਗੇ, ਉਹ 'ਚੋਂ ਛੋਟ ਛਾੜ ਕਰਾਂਗੇ ਜੀ।
ਅੱਛਾ, ਛੱਤੀ ਹਜ਼ਾਰ ਦੀ। ਠੀਕ ਹੈ ਜੀ,
ਹਾਂਜੀ, ਮੁੱਲ ਜਿੰਨੇ ਮਰਜ਼ੀ ਕਰੀ ਜਾਓ ਵੱਧ, ਬਾਕੀ ਥਣ ਦੀ ਕੁਆਲਿਟੀ ਭਰਦੀ ਵੱਛੀ ਬਹੁਤ ਵਧੀਆ, ਸਾਫ ਸੂਫ ਹੈ।
ਠੀਕ ਹੈ। ਬਾਕੀ ਇਹ ਹੈ ਕਿ ਚੰਗੀ ਤਿਆਰ ਹੋਣੀ ਹੈ ਇਹ ਵੀ।
ਤੁਹਾਨੂੰ ਪਤਾ ਹਰਪ੍ਰੀਤ ਜੀ ਡੰਗਰ ਲਿਆਉਣ ਦੇ ਨਵੇਂ, ਖਾਸ ਕਰਕੇ ਪਹਿਲਾ ਦੂਜਾ ਸੂਆ ਦੇ। ਹਾਂਜੀ ਬਿਲਕੁਲ, ਤੁਸੀਂ ਵੇਂਦੇ ਹੋ ਵੀਡੀਓ ਤੇ ਹੁੰਦੀਆਂ ਵਾ, ਮੈਂ ਜਦ ਸ਼ੌਂਕ ਮੈਨੂੰ ਇਹੋ ਹੀ ਪਹਿਲਣਾ ਦਾ ਜੀ।
ਜ਼ਿਆਦਾਤਰ ਹਮੇਸ਼ਾ ਤੁਹਾਡੇ ਕੋਲ ਪਹਿਲਣਾ, ਜ਼ਿਆਦਾਤਰ ਅੱਸੀ ਪਰਸੈਂਟ ਵੈੜਾਂ ਪਹਿਲਣਾ ਹੀ ਹੁੰਦੀਆਂ ਤੁਹਾਡੇ ਕੋਲ, ਪਹਿਲਾ ਜਾਂ ਦੂਜਾ।
ਹਾਂਜੀ, ਉਦਾਂ ਮੈਂ ਨਹੀਂ ਕਰਦਾ। ਹਾਂਜੀ ਬਿਲਕੁਲ ਬਿਲਕੁਲ ਜੀ, ਪਹਿਲਾ ਸੂਆ ਜੀ। ਹਾਂਜੀ, ਹੁਣ ਆਹ ਆ ਗਈ ਜੇ ਤੋਕੜ ਜੀ, ਇਹ ਜੋੜਾ ਹੀ ਤੋਕੜਾਂ ਦਾ ਜੀ।
ਇਹ ਬੱਚੇ ਤੋਂ ਬਿਨਾਂ ਹੀ ਆ। ਇਹ ਤੋਕੜਾਂ ਦੇ ਦੋਵੇਂ ਬੱਚੇ ਤੋਂ ਬਿਨਾਂ ਹੀ ਆ। ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਛੇ ਕਿਲੋ ਜੀ, ਮੂੰਹ ਛਿੱਗੀ ਜੇ ਵੀ।
ਅੱਛਾ, ਲਿਆ ਫਿਰ ਤੋਰੋ।
ਹਾਂਜੀ, ਸੂਆ ਪਹਿਲਾਂ ਹੀ ਜੀ।
ਪਹਿਲਾ ਹੀ ਸੂਆ ਇਹਦਾ ਵੀ, ਤੇ ਮੂੰਹ ਜਿਹੜੀ ਆ ਛੇ ਦੰਦ ਆ, ਤੇ ਛੇ ਕਿਲੋ ਦੁੱਧ।
ਸਾਰੀਆਂ ਜਿੰਨੀਆਂ ਦੱਸੀਆਂ ਵੀਰ ਜੀ ਦੰਦਾਂ 'ਚ ਹੀ ਹੋਣਗੀਆਂ। ਆਹ ਦੇਖੋ ਅਜੇ ਕੰਨੀਆਂ ਉਦਾਂ ਹੀ ਖਲੋਤੀਆਂ ਦੀਆਂ, ਦੇਖੋ ਦੁੱਧ ਦੇ ਦੰਦ ਖਲੋਤੇ ਆ।
ਠੀਕ ਹੈ ਜੀ, ਛੇ ਦੰਦ ਆ ਜਿਹੜੇ ਜੀ, ਸਾਈਡ ਵਾਲਾ ਦੰਦ ਉਤਰੇ ਹੀ ਆ।
ਠੀਕ ਹੈ ਜੀ, ਸਾਰੀਆਂ ਜੋ ਦੱਸੀਆਂ ਉਹੀ ਨਿਕਲੇਗਾ ਜੀ। ਕੱਦ ਵਜਨ ਵੇਖੋ ਇਹਦਾ ਕਿੱਡਾ ਤਗੜਾ ਜੀ।
ਠੰਡੀ ਧੀਰੀ ਜੇ, ਕੋਈ ਇਹਨੂੰ ਰੱਸੀ ਨਹੀਂ ਪਾਉਣੀ।
ਤੇ ਇਹਦਾ ਵੀਰ ਜੀ ਕੀ ਰੱਖਦੀ ਹੈ ਮੁੱਲ?
ਕੱਦ ਵੇਖ ਲਓ ਇਹਦਾ ਹਰਪ੍ਰੀਤ ਜੀ ਕਿੱਡਾ ਵਾ, ਫੁੱਲ ਸਾਈਜ਼ ਵਾ।
ਹਾਈਟ ਤੇ ਚੰਗੀ ਹੈ।
ਇਹ ਵੱਛੀ ਜਿੱਦਾਂ ਤਿਆਰ ਹੋਏ ਸੱਠ ਪੈਂਹਠ ਹਜ਼ਾਰ ਦੀ ਵੱਛੀ ਹੈ ਜੀ।
ਠੀਕ ਆ।
ਹਾਂਜੀ, ਹੁਣ ਹਰਪ੍ਰੀਤ ਜੀ ਦੇ ਦਾਂਗੇ ਭਾਅ ਨਾਲ ਵੱਛੀ ਦੇ ਦਾਂਗੇ।
ਕਿੰਨੇ ਦੀ?
ਮੁੱਲ ਭਾਵੇਂ ਇਹਦਾ ਵੀ ਪੰਦਰਾਂ ਸੋਲਾਂ ਜਿੰਨਾ ਮਰਜ਼ੀ ਕਰੀ ਜਾਈਏ, ਤੇਰਾਂ ਹਜ਼ਾਰ ਦੀ ਦੇ ਦਾਂਗੇ।
ਤੇਰਾਂ ਹਜ਼ਾਰ ਦੀ ਦੇ ਦੇਣੀ ਆ।
ਕੱਦ ਵਜਨ ਪੂਰਾ, ਟੀਕੇ ਵੀ ਹਰਪ੍ਰੀਤ ਇੱਕੋ ਘਰੋਂ ਲਈਆਂ ਜੀ, ਮਹੀਨੇ ਮਹੀਨੇ ਦੇ ਇਹ ਪੰਜ ਚਾਰ ਦਿਨ ਦਾ ਫਰਕ ਹੈ, ਟੀਕੇ ਦੋਵਾਂ ਨੂੰ ਰੱਖੇ ਦੇ ਜੀ।
ਠੀਕ ਆ।
ਹਾਂਜੀ,
ਹੁਣ ਜਿਹੜੀ ਐਂਡ ਤੇ ਆ ਵੀ ਤੋਰੀ ਤੋਂ ਇੱਕ ਵਾਰੀ ਖੋਲ ਲਓ।
ਤੋਰ ਦਿੰਦੇ ਜੀ। ਇਹਦਾ ਵੀ ਸੂਆ ਪਹਿਲਾਂ ਹੀ ਹੈ, ਮੂੰਹ ਇਹ ਵੀ ਛਿੱਗੀ ਜੇ।
ਇਹਦਾ ਵੀ ਤੇ ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਅੱਠ ਕਿਲੋ ਜੇ।
ਅੱਠ ਕਿਲੋ ਦੁੱਧ ਹੈਗਾ ਇਹਦੇ ਕੋਲ।
ਹਾਂਜੀ
ਬਾਕੀ ਇਹ ਵੀ ਚੰਗੇ ਰਿਕਾਰਡ ਵਾਲੀ ਜਾਤ ਦੀ ਵੇਖਣ, ਇਹਨਾਂ ਦੇ ਵਿੱਚ ਹੀ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਜੀ।
ਹਾਂਜੀ ਹਾਂਜੀ ਮਿਲਕ ਵੇਨ ਨੂੰ ਕਾਫੀ ਲੱਗੀ ਮੋਟੀ ਇਹਦੇ ਹਰਪ੍ਰੀਤ ਜੀ।
ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਤਾਂ ਕਾਫੀ ਸਾਫ ਸੁਥਰੀ ਜੀ ਵੈੜ ਆ ਜਿਹੜੀ ਇਹ ਵੀ। ਇਹਦੇ ਕੋਲ ਅੱਠ ਲੀਟਰ ਦੁੱਧ ਆ ਜਿਹੜਾ।
ਠੰਡੀਆਂ ਧੀਰੀਆਂ ਹਰਪ੍ਰੀਤ ਜੀ ਵੈੜਾਂ ਸਾਰੀਆਂ, ਕੋਈ ਗਰਮ ਨਹੀਂ, ਜਿੱਦਾਂ ਮਰਜ਼ੀ ਚੈੱਕ ਕਰ ਲਓ।
ਤੇ
ਉਹ ਵੀ ਠੰਡੀ ਧੀਰੀ, ਕੋਈ ਰੱਸੀ ਨਹੀਂ ਪਾਉਣੀ ਇਹਨੂੰ ਵੀ, ਬਿਨਾਂ ਰੱਸੀ ਤੋਂ ਜੇ।
ਠੀਕ ਆ। ਤੇ ਇਹਦਾ ਮੁੱਲ?
ਮੁੱਲ ਇਹਦਾ ਵੀ ਹਰਪ੍ਰੀਤ ਜੀ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਇਹ ਵੀ ਜਿਹੜੀ ਦੇ ਜਾਣੀ, ਮੁੱਲ ਥੋੜੇ ਬਹੁਤੇ ਫਰਕ ਹੋਏਗਾ। ਹਾਂਜੀ, ਮੁੱਲ ਇਹਦਾ ਉੱਨੀ ਹਜ਼ਾਰ ਰੁਪਏ ਜੀ।
ਅੱਛਾ, ਉੱਨੀ ਹਜ਼ਾਰ।
ਹਾਂਜੀ, ਕਰਨ ਨੂੰ ਭਾਵੇਂ ਪੰਜੀ ਕਰ ਲਈ, ਚੌਵੀ ਕਰ ਲਈ, ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ ਹਰਪ੍ਰੀਤ।
ਚਲੋ ਮੌਕੇ ਠੀਕ। ਤੇ ਦੁੱਧ ਅੱਠ ਲੀਟਰ ਘਰੋਂ ਚਵਾ ਕੇ ਦੋਗੇ।
ਦੁੱਧ ਚਵਾ ਕੇ ਜਿਹੜੇ
ਬਾਕੀ ਇਹ ਹੈ ਕਿ ਜਦੋਂ ਜੇ ਇਹੋ ਜਿਹੇ ਵੈੜਾਂ ਗਾਂ ਤਿਆਰ ਹੁੰਦੀਆਂ ਵਾ।
ਹਰਪ੍ਰੀਤ ਜੀ, ਜਿੱਦਣ ਇਹ ਵੇਖੋ ਗੱਬਣਾ ਜੇ ਦੋਵਾਂ ਨੂੰ ਟੀਕੇ ਲੱਗੇ ਮਹੀਨੇ ਦੇ ਅੰਦਰ ਬਾਹਰ ਨੇ, ਦੋਵੇਂ ਇੱਕੋ ਘਰੋਂ ਲਈਆਂ ਆਪਾਂ।
ਹਾਂਜੀ
ਜੇ ਵੱਛੀਆਂ ਨਿਕਲ ਆਉਣ ਤੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਦੀ ਜਾਤ ਨਸਲ ਹੈ, ਕਿੱਥੇ ਪਹੁੰਚਣੀ ਗੱਲ, ਸਾਂਭ ਕਰ ਲਈ ਬੰਦੇ ਨੇ।
ਹਾਂਜੀ, ਇਹ ਹੈ ਕਿ ਜੇ ਕਿਸੇ ਨੇ ਉਤਰਾ ਵੱਛੀਆਂ ਪਾਲਣੀਆਂ ਵਾ, ਉਹਦੇ ਨਾਲ ਇਹ ਗਾਵਾਂ ਰੱਖੀ ਜਾਵੇ ਨਾਲੇ ਤਾਂ।
ਵੱਛੀਆਂ ਵੱਛੀਆਂ ਨਾਲ ਵੇਖੋ ਨਾਲ ਦੁੱਧ ਪੀਣਗੇ, ਜੇ ਗੱਬਣ ਨਿਕਲ ਆਈ ਵੈੜ ਤੇ ਤੁਹਾਨੂੰ ਪਤਾ ਹੀ ਸੱਠ ਪੈਂਹਠ ਹਜ਼ਾਰ ਦਾ ਮਾਲ ਹੈ, ਤਿਆਰ ਹੋ ਜਾਣਾ ਫਰੀ ਦੇ ਵਿੱਚ ਹੀ, ਦੁੱਧ ਇਹਨੇ ਦਈ ਜਾਣਾ।
ਹਾਂ, ਠੀਕ ਹੈ ਜੀ।
ਵੱਛੀ ਕਦੋਂ ਬਣਨੀ ਕਦੋਂ ਨਹੀਂ। ਹੁਣ ਉਹ ਵੈੜ ਦਾ ਅਸੀਂ ਜਿਹੜਾ ਮੁੱਲ ਕਰਨਾ ਉਹ ਫਾਰਮ ਦੇ ਵਿੱਚ ਹਰਪ੍ਰੀਤ ਜੀ ਵੱਛੀ ਲੱਖ ਰੁਪਏ ਦੀ ਤਿਆਰ ਹੁੰਦੀ ਆ, ਤੇ ਆਪਾਂ ਬੜੇ ਭਾਅ ਨਾਲ ਦੇ ਦੇਣੀ ਵੱਛੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।